ਪੇਂਟ ਦੇ ਸ਼ੋਰੂਮ ਦੇ ਵਿੱਚ ਲੱਗੀ ਭਿਆਨਕ ਅੱਗ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਲੁਧਿਆਣਾ ਦੇ ਸ਼ਿੰਗਾਰ ਰੋਡ ਤੇ ਪੇਂਟ ਦੇ ਸ਼ੋਰੂਮ ਵਿੱਚ ਲੱਗੀ ਭਿਆਨਕ ਅੱਗ। ਅੱਗ ਲੱਗਣ ਦਾ ਕਾਰਨ ਫਿਲਹਾਲ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਅੱਗ ਲੱਗਣ ਦੇ ਤੁਰੰਤ ਬਾਅਦ ਹੀ ਬਾਜ਼ਾਰ ਦੇ ਵਿੱਚ ਭਗਦੜ ਮਚ ਗਈ। ਆਸ-ਪਾਸ ਦੇ ਦੁਕਾਨਦਾਰਾਂ ਨੇ ਨਾਲੇ ਦੇ ਪਾਣੀ ਵਿੱਚੋਂ ਪਾਣੀ ਲੈ ਕੇ ਅੱਗ ਬੁਝਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਅੱਗ ਇੰਨੀ ਭਿਆਨਕ ਸੀ ਕਿ ਅੱਗ ਦੀਆਂ ਲਪਟਾਂ ਆਸਮਾਨ ਤੱਕ ਵੀ ਨਜ਼ਰ ਆ ਰਹੀਆਂ ਸਨ। ਤਾਂ ਬਾਅਦ ਵਿੱਚ ਫਾਇਰ ਬ੍ਰਿਗੇਡ ਦੀਆਂ ਪੰਜ ਛੇ ਗੱਡੀਆਂ ਨੇ ਆ ਕੇ ਉਸ ਅੱਗ ਤੇ ਬਹੁਤ ਹੀ ਮੁਸ਼ਕਲ ਦੇ ਨਾਲ ਕਾਬੂ ਪਾਇਆ। ਅੱਗ ਪਹਿਲੀ ਮੰਜ਼ਿਲ ਤੇ ਲੱਗੀ ਹੋਈ ਸੀ। ਅੱਗ ਦੀਆਂ ਲਪਟਾਂ ਵੀ ਦੂਰ ਦੂਰ ਤੱਕ ਨਜ਼ਰ ਆ ਰਹੀਆਂ ਸਨ। ਆਸ-ਪਾਸ ਦੇ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਸਨ, ਕਿਉਂਕਿ ਆਸ-ਪਾਸ ਦਾ ਮਾਹੌਲ ਕਾਫੀ ਗਰਮਾਇਆ ਹੋਇਆ ਨਜ਼ਰ ਆ ਰਿਹਾ ਸੀਗਾ। ਤਾਂ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਸ਼ਿੰਗਾਰ ਸਿਨੇਮਾ ਰੋਡ ਤੇ ਜੀਐਸ ਇੰਟਰਪ੍ਰਾਈਜ਼ਸ ਦੇ ਵਿੱਚ ਅੱਗ ਲੱਗੀ ਸੀਗੀ। ਤਾਂ ਲੋਕਾਂ ਨੇ ਇਲਾਕੇ ਦੀ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਸੀ, ਜਿਸ ਨੂੰ ਲੈ ਕੇ ਮੌਕੇ ਤੇ ਪੁਲਿਸ ਕਰਮੀ ਵੀ ਪਹੁੰਚਦੇ ਨੇ ਤਾਂ ਫਾਇਰ ਬ੍ਰਿਗੇਡ ਦੇ ਕਰਮੀ ਵੀ ਪਹੁੰਚ ਕੇ ਉਸ ਅੱਗ ਤੇ ਕਾਬੂ ਪਾ ਲਿੱਤੇ ਲੈਂਦੇ ਨੇ।
ਕਿਸ ਚੀਜ਼ ਦੀ ਦੁਕਾਨ ਹੈ?
ਪਤਾ ਨਹੀਂ ਲੱਗਿਆ ਜੀ, ਉੱਤੇ ਇੱਕ ਸਮਾਨ ਪਏ ਸੀ, ਫਾਲਤੂ ਸਮਾਨ ਜਿਹੜੇ ਘੱਟ ਵਿਕਦੇ ਸੀ, ਉੱਤੇ ਰੱਖ ਦਿੰਦੇ ਸੀ। ਉਹਨਾਂ ਨੂੰ ਅਚਾਨਕ ਅੱਗ ਲੱਗ ਗਈ, ਪਤਾ ਨਹੀਂ ਲੱਗਿਆ ਕੀ ਹੋਇਆ।
ਕੋਈ ਨੀਚੇ ਤਾਂ ਨਹੀਂ ਕੋਈ ਜਾ- ਨੁਕਸਾਨ ਹੋਇਆ?
ਨਹੀਂ, ਬ- ਨੁਕਸਾਨ ਥੱਲੇ ਬਚਾ ਰਹੇ ਆ, ਬੰਦਿਆਂ ਦਾ ਵੀ ਨੁਕਸਾਨ ਕੋਈ ਨਹੀਂ ਹੋਇਆ, ਜਾਨੀ ਨੁਕਸਾਨ ਤੋਂ ਬਚਾ ਰਹੇ ਆ।
ਮਤਲਬ ਕੋਈ ਫਾਲਤੂ ਸਮਾਨ ਸੀ?
ਉੱਤੇ ਉੱਤੇ ਜਾ ਕੇ ਪਤਾ ਲੱਗੂ ਹੁਣ ਕੀ ਹੋਇਆ, ਕਿੱਦਾਂ ਹੋਇਆ।
ਫਾਲਤੂ ਸਮਾਨ ਸੀ ਜਾਂ ਯੂਜ਼ ਹੋਣ ਵਾਲਾ ਸਮਾਨ ਸੀ?
ਯੂ ਵਿਕਣ ਵਾਲਾ ਸੀ, ਪਰ ਘੱਟ ਵਿਕਣ ਵਾਲਾ ਸੀ, ਕਦੀ ਕਦੀ ਵਿਕਦਾ ਸੀ, ਉੱਤੇ ਰੱਖ ਦਿੰਦੇ ਸੀ।
ਕਿੰਨੇ ਦਾ ਨੁਕਸਾਨ ਹੋ ਗਿਆ?
ਕੁਛ ਨਹੀਂ ਕਹਿ ਸਕਦੇ, ਦੇਖ ਕੇ ਪਤਾ ਲੱਗੂ।
ਤੇ ਗੱਡੀਆਂ ਕਿੰਨੀ ਦੇਰ ਬਾਅਦ ਆ ਗਈਆਂ ਸੀ?
ਗੱਡੀਆਂ ਆ ਗਈਆਂ ਭਾਈ, ਪੰਦਰਾਂ ਵੀਹ ਮਿੰਟ ਤੱਕ ਆ ਗਈਆਂ ਸੀ।
ਪੰਦਰਾਂ ਪੰਦਰਾਂ
ਪੰਦਰਾਂ ਵੀਹ ਮਿੰਟ ਲੱਗ ਗਏ। ਕਿਉਂ ਇੰਨੀ ਨੇੜੇ ਫਾਇਰ ਬ੍ਰਿਗੇਡ ਹੋਣ ਦੇ ਬਾਅਦ ਵੀ ਇਹ ਉਹਨਾਂ ਨੂੰ ਪੁੱਛੋ, ਇਹ ਉਹਨਾਂ ਨੂੰ ਪੁੱਛੋ।
ਹਾਂ ਭਾਜੀ, ਦੇਖੋ ਟ੍ਰੈਫਿਕ ਵੀ ਜਾਮ ਸੀ, ਠੀਕ ਹੈ ਨਾ? ਟ੍ਰੈਫਿਕ ਵੀ ਜਾਮ ਹੈਗਾ ਭਾਜੀ।
ਉਹ ਯਾਰ, ਸਾਨੂੰ ਕੀ ਪਤਾ, ਇਹ ਉਹਨਾਂ ਨੂੰ ਪੁੱਛੋ।
ਜਦ ਤੱਕ ਜਦ ਤੱਕ ਆ ਨਹੀਂ ਭਾਈ, ਪੂਰੇ ਮਹੱਲੇ ਨੇ ਪੂਰਾ ਸਹਿਯੋਗ ਦਿੱਤਾ ਇਹਨਾਂ ਦਾ। ਭਾਈ ਦਾ ਮੁੰਡਾ ਆਪ ਭਾਈ ਦਾ ਮੁੰਡਾ ਆਪ ਨਾਲੇ ਵੜ ਕੇ ਭਾਈ।
ਅਸੀਂ ਅੱਗ ਥੱਲੇ ਨਹੀਂ ਆਉਣ ਦਿੱਤੀ, ਬਚਾਈ ਰੱਖੀ ਹੈ।
ਜ ਜ- ਮੈਨੂੰ ਮੈਂ ਘਰੇ ਸੀਗਾ ਤੇ ਮੈਨੂੰ ਪਤਾ ਲੱਗਿਆ ਵੀ ਇੱਥੇ ਅੱਗ ਲੱਗ ਗਈ ਹੈ, ਤੇ ਜਦੋਂ ਅਸੀਂ ਭੱਜੇ ਆਏ ਤੇ ਉਦੋਂ ਅ, ਆਪ ਬੁਝਾਇਆ, ਪਾਣੀ ਨਾਲੇ ਚੋਂ ਵੀ ਕੱਢਿਆ ਜ- ਸਾਰਾ ਅ, ਸਾਰੇ ਮਹੱਲੇ ਨੇ ਰਲ ਕੇ ਔਰ ਦੁਕਾਨ ਵਾਲਿਆਂ ਨਾਲ ਰਲ ਕੇ ਪਾਣੀ ਜਿੰਨਾ ਹੋ ਸਕਿਆ ਬਚਾਅ ਕੀਤੀ। ਅੱਗ ਥੱਲੇ ਨਹੀਂ ਆਉਣ ਦਿੱਤੀ, ਅੱਗ ਉੱਪਰ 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 ਹੀ ਸੀਗੀ।
ਫਾਇਰ ਬ੍ਰਿਗੇਡ ਨੇੜੇ ਆ, ਫੇਰ ਵੀ ਇੰਨੀ ਲੇਟ ਹੋ ਗਈ।
ਹਾਂ, ਫਾਇਰ ਬ੍ਰਿਗੇਡ ਨੇੜੇ ਆ, ਫੋਨ ਕੀਤਾ। ਐਕਚੁਅਲ ਸਭ ਤੋਂ ਵੱਡੀ ਪ੍ਰੋਬਲਮ ਹੈ, ਅੱਜ ਇੱਕ ਚੀਜ਼ ਨੋਟ ਕੀਤੀ ਹੈ, ਜਦੋਂ ਇਹਨਾਂ ਨੂੰ ਕਾਲ ਕਰੋ ਇਹ ਆਊਟ ਆਫ ਦਾ ਲੁਧਿਆਣਾ ਦੱਸਦੇ ਆ। ਮਤਲਬ ਲੁਧਿਆਣੇ ਦੀ ਕਾਲ ਲੁਧਿਆਣੇ ਨਹੀਂ ਹੈ, ਜਿਹੜਾ ਇਹਨਾਂ ਦਾ ਨੰਬਰ ਹੈ, ਠੀਕ ਹੈ, ਉਹ ਲੁਧਿਆਣੇ ਦਾ ਨਹੀਂ ਹੈਗਾ। ਮਤਲਬ ਜਿ- ਮੈਂ ਇਹ ਗੱਲ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਜਿੱਥੇ ਦਾ ਏਰੀਆ ਹੈ ਉੱਥੇ ਦੀ ਕਾਲ ਜਲਦੀ ਅਟੈਂਡ ਹੁੰਦੀ ਹੈ। ਪਹਿਲਾਂ ਇਹਨਾਂ ਦੇ ਹੈੱਡ ਆਫਿਸ ਜਾਂਦੀ ਹੈ, ਅੱਗੋਂ ਦੀ ਫਿਰ ਫਾਰਵਰਡ ਹੁੰਦੀ ਹੈ, ਅੱਗੋਂ ਆਪਣੀ ਕਾਰਵਾਈ ਕਰਦੇ ਤਾਂ ਅ, ਅ, ਚਾਹੇ ਐਂਬੂਲੈਂਸ ਹੈ ਤੇ ਚਾਹੇ ਫਾਇਰ ਬ੍ਰਿਗੇਡ ਪਹੁੰਚਦੀ ਹੈ।
ਕੋਈ ਜਾਨੀ ਨੁਕਸਾਨ?
ਘੰਟਾ ਕੁ ਹੋ ਗਿਆ। ਨਹੀਂ, ਜਾਨੀ ਨੁਕਸਾਨ ਟੱਚਵੁੱਡ ਕੋਈ ਨਹੀਂ ਹੋਇਆ, ਠੀਕ ਹੈ। ਇਹ ਪੇਂਟ ਦੀ ਦੁਕਾਨ ਹੈ, ਪੇਂਟ ਦਾ ਥੋੜਾ ਜਿਹਾ ਨੁਕਸਾਨ ਹੋਇਆ, ਬਾਕੀ ਉੱਪਰ ਅ, ਉੱਪਰ ਹੈਗਾ, ਦੇਖਦੇ ਹਾਂ ਕਿੰਨਾ ਕੁ ਨੁਕਸਾਨ ਹੋਇਆ।
ਕਿੰਨੀਆਂ ਗੱਡੀਆਂ ਆ ਗਈਆਂ ਹੁਣ ਤੱਕ?
ਚ- ਪੰਜ ਛੇ ਗੱਡੀਆਂ ਆ ਗਈਆਂ।
ਦੁਕਾਨ
ਦੁਕਾਨਦਾਰ ਦਾ ਨਾਮ ਰਣਵੀਰ ਸਿੰਘ ਹੈ, ਜੀਐਸ ਪੇਂਟ ਹੈ,
ਜੀ ਐਸ ਟਰੇਡਰ।
GS enterprises.